ਵੇਟ ਜ਼ਿਆਦਾ ਕਰਨੀ ਪੈਂਦੀ ਹੈ ਜਾਂ ਆਰਾਮ ਨਾਲ ਬੱਸ ਮਿਲ ਜਾਂਦੀ ਹੈ?
ਵੇਟ ਕਰਨੀ ਪੈਂਦੀ ਹੈ ਜੀ। ਸਮਾਣੇ ਵਾਲੀ ਬੱਸਾਂ ਘੱਟ ਜਾਂਦੀਆਂ, ਜ਼ਿਆਦਾਤਰ ਬਾਈਪਾਸ ਨੂੰ ਲੱਗ ਜਾਂਦੀ।
ਸੱਤ ਕਾਊਂਟਰ ਨੇ, ਲੇਕਿਨ ਸੱਤ ਕਾਊਂਟਰਾਂ ਦੇ ਉੱਪਰ ਬੱਸ ਕੋਈ ਖੜੀ ਨਹੀਂ ਦਿਖਦੀ ਹੈਗੀ।
10-10 ਮਿੰਟ ਦੀ ਸਰਵਿਸ ਹੈ ਜੀ ਹਰੇਕ ਕਾਊਂਟਰ 'ਤੇ।
ਪਰ ਕੁਝ ਲੋਕ ਕਹਿ ਰਹੇ ਆ 2 ਘੰਟੇ, ਘੰਟਾ ਵੇਟ ਕਰਨੀ ਪੈਂਦੀ। ਕਿੰਨਾ ਕੁ ਟਾਈਮ ਲੱਗ ਜਾਂਦਾ ਹੈ?
ਕਈ ਵਾਰ ਤਾਂ ਘੰਟਾ ਵੀ ਬੈਠਣਾ ਪੈ ਜਾਂਦਾ, ਅੱਧਾ ਘੰਟਾ ਵੀ ਬੈਠਣਾ ਪੈ ਜਾਂਦਾ ਜੀ।
ਪਰ ਜਿਹੜਾ ਅੱਡਾ ਇੰਚਾਰਜ ਕਹਿ ਰਹੇ ਨੇ 10-10 ਮਿੰਟ ਬਾਅਦ ਸਰਵਿਸ ਹੈ ਜੀ।
10 ਮਿੰਟ ਬੱਸ ਤਾਂ ਕੋਈ ਨਹੀਂ ਹੈ ਸਰਵਿਸ।
ਸਾਰੇ ਰੂਟਾਂ ਨੂੰ ਸਹੀ ਚਲਾਉਣ ਵਾਸਤੇ ਨਵੀਆਂ ਬੱਸਾਂ ਪਾਈਆਂ ਜਾਣ। ਨਵੀਆਂ ਬੱਸਾਂ ਤੋਂ ਬਿਨਾਂ ਇੱਥੇ ਕੋਈ ਵੀ ਹੱਲ ਨਹੀਂ ਹੈਗਾ।
ਕਿਹੜਾ ਕਿਹੜਾ ਰੂਟ ਜਿਹੜਾ ਹੈਗਾ ਇੱਥੇ ਟਾਈਮ ਤੇ ਚੱਲ ਰਿਹਾ?
ਸੰਗਰੂਰ ਬਾਈਪਾਸ, ਨਾਭਾ, ਭਾਦਸੋਂ, ਸਮਾਣਾ।
ਕਿੰਨੀ ਕਿੰਨੀ ਇੰਤਜ਼ਾਰ ਕਰਨੀ ਪੈਂਦੀ ਹੈ?
ਬਹੁਤ ਜੀ, 2-2 ਘੰਟੇ, 3-3 ਖੜਨਾ पड़ा यहाँ।
ਇਸ ਬੱਸ ਸਟੈਂਡ ਨੂੰ ਪੁੱਟਣ ਵਾਸਤੇ ਸਾਡੇ ਸਤਿਕਾਰਯੋਗ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਦੇਣ ਹੈ, ਜਿਨ੍ਹਾਂ ਨੇ ਪੁੱਟਿਆ ਹੈ। ਹਾਲਾਂਕਿ ਉਹ ਇਸ ਸ਼ਹਿਰ ਦੇ ਰਾਜੇ ਮਹਾਰਾਜੇ ਸਨ, ਪਰ ਉਹਨਾਂ ਨੇ ਬਹੁਤ ਵੱਡਾ ਪਾਪ ਕੀਤਾ ਲੋਕਾਂ ਦੇ ਨਾਲ, ਲੋਕਾਂ ਨੂੰ ਕਤਲ ਕੀਤਾ ਹੈ। ਜਦੋਂ ਦੋਵਾਂ ਹੱਥਾਂ ਨਾਲ ਪੰਜਾਬ ਨੂੰ ਲੁੱਟਿਆ, ਕੁੱਟਿਆ ਤੇ ਕਤਲ ਕੀਤਾ। ਤੁਸੀਂ ਆਪ ਸਿਆਣੇ ਹੋ, ਅੱਜ ਦਾ ਜੰਮਾ ਬੱਚਾ ਹੋਇਆ, ਅੱਜ ਜਿਹੜਾ ਜੰਮਿਆ, ਕੱਲ੍ਹ ਨੂੰ ਬੀਏ ਪਾਸ ਕਰ ਜਾਏਗਾ? ਇਹੀ ਉਦਾਹਰਨ ਸਰਕਾਰ ਦੀ ਹੈ। ਮੈਂ ਤੁਹਾਨੂੰ 100% ਕਹਿਣਾ ਵੀ ਅਜੇ ਵੀ ਰਾਜ ਕਾਂਗਰਸ ਤੇ ਅਕਾਲੀਆਂ ਦਾ ਇੱਥੇ ਚੱਲ ਰਿਹਾ ਹੈ।
ਤੁਸੀਂ ਵੇਖ ਰਹੇ ਹੋ Sanjh Vichara di ਤੇ ਮੈਂ ਕਿਰਨ ਵਸ਼ਿਸ਼ਟ। ਇਸ ਵੇਲੇ ਪਟਿਆਲਾ ਦੇ ਉਸ ਵਿਰਾਸਤੀ ਕਹਾਂਗਾ ਬੱਸ ਅੱਡੇ ਤੇ ਖੜਾ, ਜੋ ਕਿ ਪੁਰਾਣਾ ਬੱਸ ਅੱਡਾ ਹੈਗਾ। ਇਸ ਨੂੰ ਸ਼ਹਿਰ ਵਾਸੀਆਂ ਦੀ ਭਾਰੀ ਮੰਗ ਦੇ ਨਾਲ ਤੇ ਐਮਐਲਏ ਸਾਹਿਬ ਦੀ ਦਖਲਅੰਦਾਜ਼ੀ ਤੋਂ ਬਾਅਦ ਖੋਲ੍ਹਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਲੋਕਾਂ ਨੂੰ ਸੁਵਿਧਾਵਾਂ ਦੇਣ ਦੇ ਨਾਮ ਦੇ ਉੱਪਰ ਇੱਥੇ ਲੋਕਲ ਬੱਸਾਂ ਚਲਾਈਆਂ ਜਾਣਗੀਆਂ। ਲੋਕਾਂ ਨੂੰ ਜਿਹੜਾ ਹੈਗਾ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ, ਉਹਦੇ ਮੱਦੇਨਜ਼ਰ। ਉਸ ਤੋਂ ਪਹਿਲਾਂ ਦਿਖਾ ਦਈਏ ਕਿ ਬੱਸ ਅੱਡੇ ਦਾ ਜਿਹੜਾ ਹਾਲ ਹੈ ਉਹ ਜਰਜਰ ਹੈ, ਘਾਹ ਉੱਗ ਰਿਹਾ ਹੈ ਥਾਂ ਥਾਂ ਦੇ ਉੱਪਰ ਤੇ ਪੂਰੇ ਬੱਸ ਅੱਡੇ ਦੇ ਵਿੱਚ ਬੱਸਾਂ ਦੀ ਕਿੰਨੀ ਕੁ ਭਰਮਾਰ ਹੈ ਤੁਸੀਂ ਦੇਖ ਸਕਦੇ ਹੋ। ਕੇਵਲ ਇੱਕ ਬੱਸ ਖੜੀ ਹੈ ਮਿਨੀ, ਤੇ ਲੋਕ ਇੱਥੇ ਕਿਸ ਤਰ੍ਹਾਂ ਖੜੇ ਆ ਉਹ ਵੀ ਤੁਹਾਨੂੰ ਦਿਖਾ ਦਈਏ। ਕਿੰਨੀ ਜਨਤਾ ਖੜੀ ਹੈਗੀ ਹੈ, ਕਿੰਨਾ ਕੁ ਇਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਹੈ, ਆਪਾਂ ਉਸ ਦੀ ਗੱਲ ਕਰਾਂਗੇ। ਕਿਉਂਕਿ ਲੋਕ ਸਰਕਾਰੀ ਵਾਹਨ ਦਾ ਇਸਤੇਮਾਲ ਉਸੇ ਵੇਲੇ ਕਰਦੇ ਆ ਜਦੋਂ ਬਹੁਤੇ ਪੈਸੇ ਨਹੀਂ ਹੁੰਦੇ ਹੈਗੇ ਕਿ ਅਸੀਂ ਘੱਟ ਪੈਸਿਆਂ 'ਚ ਆਪਣੀ ਮੰਜ਼ਿਲ ਤੱਕ ਪਹੁੰਚ ਸਕੀਏ। ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਪਿੰਕੀ ਰਾਣੀ।
ਕਿੱਥੋਂ ਆਏ ਹੋ ਤੁਸੀਂ?
ਜੁਲਕਾ ਤੋਂ ਆਏ ਹਾਂ।
ਕਿੱਥੇ ਜਾਣਾ ਹੈ?
ਜੁਲਕਾ ਹੀ ਜਾਣਾ ਜੀ।
ਕਿੰਨੀ ਦੇਰ ਹੋ ਗਈ ਬੱਸ ਉਡੀਕਦੇ ਹੋਏ?
ਬੱਸ ਨੂੰ ਘੰਟਾ ਹੋ ਗਿਆ ਜੀ ਖੜੇ ਨੂੰ, ਪਹਿਲਾਂ ਵਹਾਂ ਖੜੇ ਰਹੇ, ਯਹਾਂ ਖੜੇ ਰਹੇ।
ਪਰੇਸ਼ਾਨੀ ਹੋ ਰਹੀ ਹੈ?
ਹੋਰ ਜੀ, <laughs> ਪਰੇਸ਼ਾਨੀ ਬਹੁਤ ਹੋ ਰਹੀ ਹੈ।
ਰੋਜ਼ ਆਉਂਦੇ ਹੋ ਤੁਸੀਂ ਜਾਂ ਕਦੀ ਕਦੀ?
ਰੋਜ਼ ਹੀ ਆਉਂਦੇ ਆ ਜੀ, ਆਹ ਦੁਪੱਟੇ ਲੈ ਜਾਣ ਕਢਾਈ ਵਾਸਤਾ।
ਕੰਮ ਕਰਦੇ, ਮਿਹਨਤ ਕਰਦੇ ਹੋ ਤੁਸੀਂ। ਮਿਹਨਤ ਕਰਨ ਵਾਸਤੇ ਆਉਣਾ ਜਾਣਾ ਪੈਂਦਾ, ਤਾਂ ਹੀ ਆਪਾਂ ਆਉਂਦੇ ਕਿ ਆਪਣੇ ਕੋਲ ਪੈਸੇ ਦੀ ਘਾਟ ਹੁੰਦੀ ਹੈ, ਸਰਕਾਰੀ ਬੱਸ 'ਚ ਜਾਈਏ। ਕਿੰਨੀ ਕਿੰਨੀ ਇੰਤਜ਼ਾਰ ਕਰਨੀ ਪੈਂਦੀ ਹੈ?
ਬਹੁਤ ਜੀ, 2-2 ਘੰਟੇ, 3-3 ਖੜਨਾ ਪੜਾ ਆ।
ਅੱਛਾ ਜੀ।
ਹਾਂਜੀ।
ਸੋ ਇਸੇ ਤਰ੍ਹਾਂ ਦਾ ਹਾਲ ਹੈ ਜੀ ਸਮਾਣਾ ਦਾ ਇਹ ਕਾਊਂਟਰ ਹੈ ਜਿੱਥੇ ਖੜ੍ਹੇ ਸੀ। ਕਹਿੰਦੇ ਜੁਲਕਾ ਤੋਂ ਆਏ ਹਾਂ ਤੇ ਜੁਲਕਾ ਹੀ ਅਸੀਂ ਜਾਣਾ ਹੈ। ਤੇ ਹੋਰ ਜਿਹੜੇ ਲੋਕ ਨੇ ਇੱਥੇ ਬੈਠੇ ਨੇ, ਬਜ਼ੁਰਗ ਬੈਠੇ ਨੇ, ਮਹਿਲਾਵਾਂ ਬੈਠੀਆਂ ਹੈਗੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਇੰਤਜ਼ਾਰ ਜਿਹੜਾ ਹੈਗਾ ਕਰਨਾ ਪੈਂਦਾ ਬੱਸ ਅੱਡੇ ਦੇ ਉੱਪਰ। ਸਰਕਾਰ ਵੱਲੋਂ ਬੱਸਾਂ ਜਿਹੜੀਆਂ ਹੈਗੀਆਂ ਸ਼ੁਰੂ ਕੀਤੀਆਂ ਗਈਆਂ ਸੀ। ਭੈਣ ਜੀ, ਕੀ ਨਾਮ ਹੈ ਜੀ?
ਹਾਂਜੀ ਸਰ, ਗੁਰਪ੍ਰੀਤ ਕੌਰ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਪਿੰਡ ਧਰਮਕੋਟ ਜੀ, ਜ਼ਿਲ੍ਹਾ ਪਟਿਆਲਾ।
ਤਕਰੀਬਨ ਆਉਣਾ ਹੁੰਦਾ ਪਟਿਆਲੇ?
ਹਾਂਜੀ ਸਰ, ਆਉਂਦੇ ਰਹਿੰਦੇ ਹਾਂ ਜੀ।
ਤੇ ਕਿੰਨੀ ਕੁ ਵੇਟ ਕਰਨੀ ਪੈਂਦੀ ਹੈ ਬੱਸ ਦੀ ਉਰੇ?
ਸਰ, ਵੇਟ ਤਾਂ ਹੁਣ ਤਾਂ ਕਾਫੀ ਫਰਕ ਆ, ਪਹਿਲਾਂ ਤਾਂ ਬਹੁਤ ਪਰੇਸ਼ਾਨੀ ਹੋਈ ਸ਼ੁਰੂ ਸ਼ੁਰੂ ਵਿੱਚ, ਪਰ ਹੁਣ ਕਾਫੀ ਸੁਧਾਰ ਆ ਕੁਛ।
ਜੀ।
ਹਾਂਜੀ।
ਸੋ ਕੁਛ ਨੂੰ ਫਾਇਦਾ ਲੱਗ ਰਿਹਾ, ਕੁਛ ਨੂੰ ਨੁਕਸਾਨ ਲੱਗ ਰਿਹਾ, ਰਲਾ ਮਿਲਾ ਜਿਹੜਾ ਲੋਕਾਂ ਦਾ ਹੈਗਾ ਸਿਸਟਮ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਮਿੰਨੀ ਬੱਸ ਜਾ ਰਹੀ ਹੈ, ਇਹ ਪੂਰੀ ਦੀ ਪੂਰੀ ਖਾਲੀ ਹੈ, ਇਹਦੇ 'ਚ ਇੱਕ ਵੀ ਸਵਾਰੀ ਨਹੀਂ ਚੜ੍ਹੀ ਹੈਗੀ। ਸੋ ਇੱਥੋਂ ਲਗਾ ਸਕਦੇ ਹੋ ਅੰਦਾਜ਼ਾ ਕਿ ਪਲੇਟਫਾਰਮ 'ਤੇ ਕਿੰਨੇ ਬੰਦੇ ਬੈਠੇ ਨੇ, ਪਰ ਬੱਸਾਂ ਦੇ ਵਿੱਚ ਸਵਾਰੀ ਨਹੀਂ ਜਾ ਰਹੀ, ਕਿਉਂਕਿ ਰੂਟ ਦੀ ਬੱਸ ਹੀ ਨਹੀਂ ਆ ਰਹੀ। ਜਿਸ ਪਾਸੇ ਵੱਲ ਲੋਕਾਂ ਨੇ ਜਾਣਾ, ਉੱਥੇ ਦੀ ਬੱਸ ਨਹੀਂ ਆ ਰਹੀ। ਪੂਰਾ ਬੱਸ ਅੱਡਾ ਜਿਹੜਾ ਹੈਗਾ ਉਹ ਖਾਲੀ ਦਿਖ ਰਿਹਾ ਹੈ। ਲੋਕਾਂ ਦੀ ਸੁਵਿਧਾ ਵਾਸਤੇ ਇੱਥੇ ਬੱਸਾਂ ਸ਼ੁਰੂ ਕੀਤੀਆਂ ਨੇ। ਕਾਊਂਟਰ ਜਿਹੜੇ ਹੈਗੇ ਨੇ ਤਕਰੀਬਨ ਸੱਤ ਦੇ ਕਰੀਬ ਬਣਾਏ ਗਏ ਸੀਗੇ, ਲੇਕਿਨ ਸੱਤਾਂ ਕਾਊਂਟਰਾਂ 'ਚੋਂ ਕਿਸੇ ਵੀ ਕਾਊਂਟਰ ਦੇ ਉੱਪਰ ਬੱਸ ਨਹੀਂ ਹੈਗੀ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਨਾਭੇ ਜਾਣਾ ਸਾਨੂੰ।
ਕੀ ਨਾਮ ਕੀ ਹੈ ਤੁਹਾਡਾ ਜੀ?
ਮਾਇਆ।
ਕਿੱਥੇ ਜਾਣਾ ਤੁਸੀਂ?
ਨਾਭੇ।
ਕਿੰਨੀ ਦੇਰ ਹੋ ਗਈ ਬੱਸ ਦੀ?
ਨਹੀਂ, ਹੁਣੀ ਆ ਕੇ ਬੈਠੇ ਹਾਂ।
ਹੁਣੀ ਆ ਕੇ ਬੈਠੇ ਨੇ। ਸੋ ਹੁਣੀ ਆ ਕੇ ਬੈਠੇ ਨੇ, ਵੇਟ ਕਰ ਰਹੇ ਨੇ ਬੱਸ ਦੀ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਨੇ ਲੋਕ ਵੇਟ ਕਰਦੇ ਨੇ ਬੱਸਾਂ ਦੀ। ਪੂਰਾ ਬੱਸ ਅੱਡਾ ਹੈਗਾ, ਤੁਸੀਂ ਵੇਖ ਸਕਦੇ ਹੋ ਕਿ ਬੱਸ ਅੱਡੇ ਦੇ ਵਿੱਚ ਬੱਸਾਂ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ। ਤੇ ਹੁਣ ਜੇ ਗੱਲ ਕਰੀਏ ਰੁਜ਼ਗਾਰ ਦੀ, ਤਾਂ ਇੱਥੇ ਪਹਿਲਾਂ ਕਈ ਦੁਕਾਨਾਂ ਹੁੰਦੀਆਂ ਸੀਗੀਆਂ, ਜਿਹੜੀਆਂ ਹੁਣ ਦੁਕਾਨਾਂ ਬੰਦ ਦਿਖਾਈ ਦਿੰਦੀਆਂ ਨੇ। ਸੋ ਸਾਫ਼ ਤੌਰ ਦੇ ਉੱਪਰ ਜ਼ਾਹਿਰ ਹੁੰਦਾ ਕਿ ਇੱਥੇ ਦਾ ਜਿਹੜਾ ਹਾਲ ਹੈਗਾ ਉਹ ਕੀ ਹੈਗਾ, ਕਿ ਕਿੰਨੀ ਕੁ ਬੱਸਾਂ ਜਿਹੜੀਆਂ ਹੈਗੀਆਂ ਇੱਥੇ ਚੱਲਦੀਆਂ ਹੈਗੀਆਂ ਨੇ, ਲੋਕ ਕਿੰਨੇ ਖੱਜਲ ਖੁਆਰ ਹੁੰਦੇ ਨੇ। ਪਟਿਆਲੇ ਦਾ ਪੁਰਾਣਾ ਬੱਸ ਅੱਡਾ ਲੋਕਾਂ ਦੀ ਭਾਰੀ ਮੰਗ ਤੋਂ ਬਾਅਦ ਜਿਹੜਾ ਹੈਗਾ ਉਹ ਸ਼ੁਰੂ ਹੋਇਆ ਸੀਗਾ। ਸੋ ਬੱਸ ਆ ਰਹੀ ਹੈ ਤੇ ਲੋਕ ਕਿਸ ਤਰ੍ਹਾਂ ਬੱਸ ਦੇ ਵਿੱਚ ਹੁਣ ਚੜ੍ਹਨਗੇ, ਇਹ ਦੇਖਣਾ ਹੋਏਗਾ। ਸੋ ਇਸੇ ਤਰ੍ਹਾਂ ਲੋਕ ਆਪਣੀ ਬੱਸ ਦਾ ਇੰਤਜ਼ਾਰ ਕਰਦੇ ਨੇ। ਕੋਈ ਕਹਿੰਦਾ ਵੀ ਘੰਟਾ, ਡੇਢ ਘੰਟਾ ਜਿਹੜੀ ਵੇਟ ਹੈ ਉਹ ਕਰਨੀ ਪੈਂਦੀ ਹੈਗੀ ਹੈ। ਸੋ ਇਹ ਦ੍ਰਿਸ਼ ਹੈਗੇ ਨੇ ਪਟਿਆਲਾ ਦੇ ਪੁਰਾਣੇ ਬੱਸ ਅੱਡੇ ਦੇ, ਜਿੱਥੇ ਲੋਕ ਅੱਜ ਵੀ ਲੋਕਾਂ ਤੋਂ ਜਿਹੜਾ ਹੈਗਾ ਇੰਤਜ਼ਾਰ ਕਰਨਾ ਪੈਂਦਾ ਹੈਗਾ ਲੰਬੇ ਲੰਬੇ ਸਮੇਂ ਤੱਕ। ਗੱਲ ਕਰਦੇ ਹਾਂ, 2-2 ਘੰਟੇ ਕਹਿੰਦੇ ਵੇਟ ਕਰਨੀ ਪੈਂਦੀ ਹੈਗੀ ਹੈ। ਤੋ ਇੱਥੇ ਅੱਡਾ ਇੰਚਾਰਜ ਵੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਕੁਮਾਰ ਹੈ ਜੀ।
ਸੰਜੀਵ ਜੀ, ਕਿਹੜਾ ਕਿਹੜਾ ਰੂਟ ਜਿਹੜਾ ਹੈਗਾ ਇੱਥੇ ਟਾਈਮ ਤੇ ਚੱਲ ਰਿਹਾ?
ਸੰਗਰੂਰ ਬਾਈਪਾਸ, ਨਾਭਾ, ਭਾਦਸੋਂ, ਸਮਾਣਾ।
ਸੱਤ ਕਾਊਂਟਰ ਨੇ, ਲੇਕਿਨ ਸੱਤ ਕਾਊਂਟਰਾਂ ਦੇ ਉੱਪਰ ਬੱਸ ਕੋਈ ਖੜੀ ਨਹੀਂ ਦਿਖਦੀ ਹੈਗੀ।
10-10 ਮਿੰਟ ਦੀ ਸਰਵਿਸ ਹੈ ਜੀ ਹਰੇਕ ਕਾਊਂਟਰ 'ਤੇ।
ਪਰ ਕੁਝ ਲੋਕ ਕਹਿ ਰਹੇ ਆ 2 ਘੰਟੇ, ਘੰਟਾ ਵੇਟ ਕਰਨੀ ਪੈਂਦੀ।
ਐਪ ਹੈ, ਕਿਉਂਕਿ 20-20 ਮਿੰਟ ਦੀ ਸਰਵਿਸ ਹੈ ਭਾਦਸੋਂ ਨੂੰ।
ਜੀ।
ਨਾਭਾ, ਸਮਾਣਾ, ਘਨੌਰ, ਸਾਰੀ ਸਰਵਿਸ ਇੱਥੋਂ ਹੀ ਹੈ।
ਤਾਂ ਤੁਹਾਡੇ ਮੁਤਾਬਿਕ ਬੜਾ ਰਿਲੀਫਲੀ ਚੱਲ ਰਿਹਾ ਕੰਮ?
ਸਾਰਾ ਸਹੀ ਚੱਲ ਰਿਹਾ ਜੀ, 10-10 ਮਿੰਟ ਦੀ ਸਰਵਿਸ।
ਸੋ ਇਹਨਾਂ ਮੁਤਾਬਕ ਸਾਰਾ ਸਹੀ ਚੱਲ ਰਿਹਾ, ਪਰ ਫਿਰ ਵੀ ਕਿਉਂ ਲੋਕ ਇਸ ਤਰ੍ਹਾਂ ਕਹਿ ਰਹੇ ਨੇ ਕਿ ਸਾਨੂੰ ਵੇਟ ਕਰਨੀ ਪੈਂਦੀ ਹੈ? ਇਹ ਪਟਿਆਲਾ ਵਾਸੀਆਂ ਨੂੰ ਬੱਸ ਅੱਡਾ ਤਾਂ ਮਿਲ ਗਿਆ ਹੈ, ਲੇਕਿਨ ਬੱਸ ਅੱਡੇ ਦੇ ਉੱਪਰ ਵੇਟ ਜਿਹੜੀ ਹੈ, ਕਈਆਂ ਨੂੰ ਘੰਟਾ, ਕਈਆਂ ਨੂੰ 2 ਘੰਟੇ ਕਰਨੀ ਪੈਂਦੀ, ਜਦ ਕਿ ਜਿਹੜੇ ਅੱਡੇ ਦੇ ਅਧਿਕਾਰੀ ਨੇ ਉਹ ਕਹਿੰਦੇ ਕਿ ਅਸੀਂ 10-10, 20-20 ਮਿੰਟ ਦੀ ਸਰਵਿਸ ਹੈ। 10-10, 20 ਮਿੰਟ ਬਾਅਦ ਬੱਸ ਆ ਜਾਂਦੀ ਹੈ।
ਹਾਂਜੀ।
ਤੇ ਕਿੰਨਾ ਕੁ ਵਧੀਆ ਲੱਗ ਰਿਹਾ ਹੈਗਾ ਹੁਣ?
ਠੀਕ ਹੈ, ਥੋੜ੍ਹੀ ਸੁਵਿਧਾ ਵੱਧ ਗਈ ਵੀ ਇੱਥੋਂ ਉੱਥੇ ਜਾਣਾ, ਵੇਟ ਕਰਨੀ। ਵਧੀਆ ਹੈ ਇੱਥੇ ਵੈਸੇ।
ਤੁਸੀਂ ਸਟੂਡੈਂਟ ਹੋ?
ਹਾਂਜੀ।
ਜਿਵੇਂ ਪਹਿਲਾਂ ਨਵੇਂ ਬੱਸ ਅੱਡੇ ਤੋਂ ਫਿਰ ਅੱਗੇ ਜਾਣਾ ਪੈਂਦਾ ਸੀ, ਤਾਂ ਬੱਚਤ ਹੋ ਗਈ ਹੈ।
ਹਾਂਜੀ, ਉਹ ਤੋਂ ਜ਼ਿਆਦਾ ਫਾਇਦਾ ਹੋ ਗਿਆ, ਕਿਉਂਕਿ ਉੱਥੋਂ ਆਉਣਾ ਔਖਾ ਸੀ ਨਾ ਕਾਲਜ ਤੱਕ ਪਹੁੰਚਣਾ। ਹੁਣ ਇੱਥੋਂ ਬੱਸ ਮਿਲ ਜਾਂਦੀ ਹੈ ਆਰਾਮ ਨਾਲ ਲੀਲਾ ਭਵਨ ਤੋਂ ਕਾਲਜ ਤੱਕ ਜਾਣ ਲਈ।
ਵੇਟ ਜ਼ਿਆਦਾ ਤਾਂ ਨਹੀਂ ਕਰਨੀ ਪੈਂਦੀ?
ਨਹੀਂ, ਪਰ ਬੱਸਿਸ ਦਾ ਇਸ਼ੂ ਹੈ ਵੀ ਥੋੜ੍ਹੀਆਂ ਘੱਟ ਹੈਗੀਆਂ ਆ। ਜਿਵੇਂ ਘਨੌਰ ਸਾਈਡ ਤੋਂ ਬੱਸਾਂ ਬਹੁਤ ਘੱਟ ਹੈ।
ਪਰ ਉਹ ਤਾਂ ਕਹਿੰਦੇ ਕਿ 10-10 ਮਿੰਟ ਬਾਅਦ ਬੱਸ ਆਉਂਦੀ ਹੈ।
10 ਮਿੰਟ ਬਾਅਦ ਕੋਈ ਕੋਈ ਕਿੱਥੋਂ ਦੀ ਆਉਂਦੀ ਹੈ, ਕਈ ਥਾਵਾਂ ਦੀ ਨਹੀਂ ਆਉਂਦੀ, ਕਿਸੇ ਦਿਨ ਆ ਜਾਂਦੀ, ਕਿਸੇ ਦਿਨ ਨਹੀਂ ਆਉਂਦੀ।
ਕੋਈ ਪੱਕਾ ਪਾਰਟੀਕੂਲਰ ਨਹੀਂ ਹੈਗਾ।
ਇਹ ਤਾਂ ਹੈ।
ਕੋਈ ਪੱਕਾ ਪਾਰਟੀਕੂਲਰ ਨਹੀਂ ਹੈਗਾ, ਦਿੱਕਤਾਂ ਹੈਗੀਆਂ ਨੇ। ਕਿੱਥੋਂ ਆਏ ਹੋ ਭਾਜੀ?
ਸਮਾਣੇ ਤੋਂ।
ਇਹ ਸਮਾਣੇ ਤੋਂ ਤੁਸੀਂ ਆਏ ਹੈਗੇ ਹੋ, ਕਿੰਨੀ ਕੁ ਮੁਸ਼ਕਲਾਂ ਹੋ ਰਹੀਆਂ ਨੇ ਇੱਥੇ ਬੈਠ ਕੇ? ਵੇਟ ਜ਼ਿਆਦਾ ਕਰਨੀ ਪੈਂਦੀ ਹੈ ਜਾਂ ਆਰਾਮ ਨਾਲ ਬੱਸ ਮਿਲ ਜਾਂਦੀ ਹੈ?
ਵੇਟ ਕਰਨੀ ਪੈਂਦੀ ਹੈ ਜੀ, ਸਮਾਣੇ ਵਾਲੀ ਬੱਸਾਂ ਘੱਟ ਜਾਂਦੀਆਂ, ਜ਼ਿਆਦਾਤਰ ਬਾਈਪਾਸ ਨੂੰ ਲੱਗ ਜਾਂਦੀ।
ਕਿੰਨਾ ਕੁ ਟਾਈਮ ਲੱਗ ਜਾਂਦਾ ਹੈ?
ਕਈ ਵਾਰ ਤਾਂ ਘੰਟਾ ਵੀ ਬੈਠਣਾ ਪੈ ਜਾਂਦਾ, ਅੱਧਾ ਘੰਟਾ ਵੀ ਬੈਠਣਾ ਪੈ ਜਾਂਦਾ ਹੈ।
ਪਰ ਜਿਹੜਾ ਅੱਡਾ ਇੰਚਾਰਜ ਕਹਿ ਰਹੇ ਨੇ 10-10 ਮਿੰਟ ਬਾਅਦ ਸਰਵਿਸ ਆਈ ਹੈ।
10 ਮਿੰਟ ਬੱਸ ਤਾਂ ਕੋਈ ਨਹੀਂ ਹੈ ਸਰਵਿਸ।
ਸੋ ਇਹ ਸਵਾਰੀਆਂ ਦੀ ਜ਼ੁਬਾਨੀ ਹੈ ਆਪਣੀ ਕਿ ਜਿਹੜੀ ਹੈਗੀ ਆ ਬਹੁਤਾ ਸਮਾਂ ਨਹੀਂ ਲੱਗਦਾ ਹੈਗਾ। ਸੋ ਬਾਪੂ ਜੀ ਕੁਝ ਕਹਿਣਾ ਚਾਹੁੰਦੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਦੋ ਵਾਰ ਆਵਾਜ਼ ਮਾਰੀ ਹੈ ਕਿ ਕਿਸ ਤਰ੍ਹਾਂ ਦੀ ਗੱਲਬਾਤ ਕਰਨਾ ਚਾਹੁੰਦੇ ਆ। ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ ਹੈ। ਮੈਂ ਤੁਹਾਡੇ ਇਸ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਦੇ ਚਰਨਾਂ 'ਚ ਇੱਕ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਜਦੋਂ ਦੀ ਪੰਜਾਬ ਸਰਕਾਰ ਆਈ ਹੈ, PRT ਵਿੱਚ ਨਵੀਆਂ ਬੱਸਾਂ ਨਹੀਂ ਆਈਆਂ। ਠੀਕ ਹੈ, ਮੀਡੀਆ ਵਾਲੇ ਤੁਸੀਂ ਆਉਂਦੇ ਹੋ, ਪੁੱਛਦੇ ਹੋ ਲੋਕਾਂ ਨੂੰ ਵੀ ਸਰਵਿਸ ਕਿਵੇਂ ਹੈ, ਕਿੱਦਾਂ ਹੈ, ਕੀ ਹਾਲਾਤ ਨੇ। ਕੀਤੀ ਜਾਂਦੀ ਹੈ, ਸਾਰੇ ਰੂਟਾਂ ਨੂੰ ਸਹੀ ਚਲਾਉਣ ਵਾਸਤੇ ਨਵੀਆਂ ਬੱਸਾਂ ਪਾਈਆਂ ਜਾਣ। ਨਵੀਆਂ ਬੱਸਾਂ ਤੋਂ ਬਿਨਾਂ ਇੱਥੇ ਕੋਈ ਵੀ ਹੱਲ ਨਹੀਂ ਹੈਗਾ। ਬਸ ਵਾਰ-ਵਾਰ ਜੇ ਲੋਕਾਂ ਦਾ ਭਲਾ ਕਰਨਾ ਹੈ, ਲੋਕਾਂ ਦੇ ਵਿੱਚ ਸ਼ਲਾਘਾ ਕਰਾਉਣੀ ਹੈ, ਤਾਂ ਸਿਰਫ ਬੱਸਾਂ ਦੇ ਨਾਲ ਹੀ ਸਭ ਕੁਝ ਮਿਲ ਜਾਣਾ ਹੈ, ਨਾਲੇ ਪੁੰਨ ਤੇ ਨਾਲੇ ਫਲੀਆਂ। ਜੇ ਤੁਸੀਂ ਜਿਹੜੇ ਲੋਕਾਂ ਨੇ ਪੰਜਾਬ ਸਰਕਾਰ ਨੂੰ ਇੰਨੀਆਂ ਵੋਟਾਂ ਪਾ ਕੇ ਬਣਾਇਆ ਹੈ, ਜੇ ਲੋਕਾਂ ਨੂੰ ਬੱਸਾਂ ਦਾ ਵੀ ਇਨਸਾਫ ਨਾ ਮਿਲਿਆ, ਇਹਦੇ ਤੋਂ ਬਿਨਾਂ ਤੇ ਜੇ 99 ਇਨਸਾਫ ਮੰਗਦੀ ਹੈ ਸਰਕਾਰ, ਪੰਜਾਬ ਸਰਕਾਰ ਤੋਂ 99 ਇਨਸਾਫ ਮੰਗਦੀ ਹੈ, ਜਿਹੜੇ ਕਾਂਗਰਸ ਵੇਲੇ, ਅਕਾਲੀਆਂ ਦੇ ਵੇਲੇ ਜਿਨ੍ਹਾਂ ਨੂੰ ਲੋਕਾਂ ਦੇ ਹੱਕਾਂ ਨੂੰ ਦਬਾਇਆ ਹੋਇਆ ਸੀ, ਜਿਹੜੇ ਲੋਕਾਂ ਦੇ ਹੱਕਾਂ ਦੀ ਕੋਈ ਪੁੱਛ ਪੜਤਾਲ ਹੀ ਨਹੀਂ ਸੀ ਹੁੰਦੀ।
ਬਾਪੂ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ 71 ਸਾਲ ਹੋ ਗਈ ਹੈ।
ਬਾਪੂ ਜੀ, ਜਦੋਂ ਇੱਥੇ ਪੁਰਾਣਾ ਬੱਸ ਅੱਡਾ ਸੀ, ਸਾਰੀਆਂ ਬੱਸਾਂ ਇੱਥੋਂ ਚੱਲਦੇ ਸੀ, ਉਹ ਜ਼ਿਆਦਾ ਬਿਹਤਰ ਨਹੀਂ ਸੀਗਾ ਜਿਹੜਾ ਸ਼ਹਿਰ ਦੇ ਵਿੱਚ ਸੀਗਾ?
ਇਹ ਦੇਖੋ, ਇਹ ਵੀ ਮੈਂ ਤੁਹਾਨੂੰ ਜ਼ਰੂਰ ਜਾਣਕਾਰੀ ਦਿਆਂਗਾ। ਇਸ ਬੱਸ ਸਟੈਂਡ ਨੂੰ ਪੁੱਟਣ ਵਾਸਤੇ ਸਾਡੇ ਸਤਿਕਾਰਯੋਗ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਦੇਣ ਹੈ, ਜਿਨ੍ਹਾਂ ਨੇ ਪੁੱਟਿਆ ਹੈ। ਹਾਲਾਂਕਿ ਉਹ ਇਸ ਸ਼ਹਿਰ ਦੇ ਰਾਜੇ ਮਹਾਰਾਜੇ ਸਨ, ਪਰ ਉਹਨਾਂ ਨੇ ਬਹੁਤ ਵੱਡਾ ਪਾਪ ਕੀਤਾ ਲੋਕਾਂ ਦੇ ਨਾਲ, ਲੋਕਾਂ ਨੂੰ ਕਤਲ ਕੀਤਾ, ਇੱਥੇ ਬੇਰੁਜ਼ਗਾਰ ਕੀਤਾ ਲੋਕਾਂ ਨੂੰ, ਇੱਥੇ ਹਜ਼ਾਰਾਂ ਹੋਟਲਾਂ ਨੂੰ ਬਰਬਾਦ ਕੀਤਾ ਹੈ, ਇੱਥੇ ਜੁੱਤੀਆਂ ਗੰਢਣ ਵਾਲਿਆਂ ਨੂੰ ਬਰਬਾਦ ਕੀਤਾ ਹੈ, ਇੱਥੇ ਫਰੂਟ ਵਾਲਿਆਂ ਨੂੰ ਬੇੜਾ ਗਰਕ ਕਰ ਦਿੱਤਾ ਹੈ। ਇੰਨੀ ਕੋਝੀ ਹਰਕਤ ਉਸ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਹੈ, ਜਿਹੜੀ ਧਰਤੀ ਤੋਂ ਲੈ ਕੇ ਅਸਮਾਨ ਤੱਕ ਕੂਕਾਂ ਪੈਂਦੀਆਂ ਨੇ। ਠੀਕ ਹੈ, ਇਹ ਜਿਹੜੇ ਲੋਕ ਹੁੰਦੇ ਨੇ ਸਿਆਸਤਦਾਨ, ਅੱਜ ਕਿਤੇ ਕੱਲ੍ਹ ਕਿਤੇ, ਲੋਕਾਂ ਦੇ ਨਿਆਂ ਦੇਣ ਵਾਸਤੇ ਇੱਕੋ ਹੀ ਸ਼ਹਿਰ 'ਚ ਰਹਿਣਾ ਚਾਹੀਦਾ ਹੈ। ਆਪਣੇ ਨਿੱਜੀ ਫਾਇਦੇ ਵਾਸਤੇ ਉਹ ਦਿੱਲੀ ਚਲੇ ਗਏ ਨੇ।
ਇਹ ਜੇ ਜ਼ਿਆਦਾ ਬਿਹਤਰ ਨਹੀਂ ਸੀਗਾ, ਦੁੱਖ ਨਿਵਾਰਨ ਸਾਹਿਬ, ਕਾਲੀ ਮਾਤਾ ਮੰਦਿਰ, ਹਸਪੀਟਲ ਨਜ਼ਦੀਕ ਸੀਗਾ?
ਇਹ ਜੀ ਪੁਰਾਣਾ ਸ਼ਹਿਰ ਹੈ, ਰਾਜੇ ਮਹਾਰਾਜਾ ਦਾ ਸ਼ਹਿਰ ਹੈ, ਅੰਗਰੇਜ਼ਾਂ ਦਾ ਇੱਥੇ ਬਹੁਤ ਵੱਡਾ ਯੋਗਦਾਨ ਹੈ। ਅੰਗਰੇਜ਼ ਇੰਨੀ ਸਿਆਣੀ ਕੌਮ ਸੀ, ਇਹਨਾਂ ਨੇ ਰੇਲਵੇ ਸਟੇਸ਼ਨ ਵੀ ਨੇੜੇ ਰੱਖਿਆ, ਇਹਨਾਂ ਨੇ ਬੱਸ ਸਟੈਂਡ ਵੀ ਨੇੜੇ ਰੱਖਿਆ, ਇਹਨਾਂ ਨੇ ਹਸਪਤਾਲ ਵੀ ਨੇੜੇ ਰੱਖਿਆ, ਇਹਨਾਂ ਨੇ ਕਚਹਿਰੀ ਵੀ ਨੇੜੇ ਰੱਖੀ। ਉਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਨੇ ਪਟਿਆਲੇ ਦਾ ਬੇੜਾ ਗਰਕ ਕੀਤਾ ਹੈ। ਕੋਈ ਪੁੱਛਦਾ ਉਹਨਾਂ ਨੂੰ? ਹਾਂ, ਕਰਾਰੀ ਚਪੇੜ ਮਾਰੀ ਹੈ ਪਟਿਆਲੇ ਦੇ ਲੋਕਾਂ ਨੇ ਮਹਾਰਾਜੇ ਦੇ ਪਰਿਵਾਰ ਦੇ ਉੱਤੇ, ਤੇ ਇਸ ਤਰ੍ਹਾਂ ਵੱਜਣੀ ਵੀ ਚਾਹੀਦੀ ਹੈ। ਇਹੋ ਜਿਹੀ ਚਪੇੜ ਸਿਆਸਤਦਾਨਾਂ ਨੂੰ ਵੱਜਦੀ ਰਹੇ ਨਾ, ਅੱਗੋਂ ਨੂੰ ਕਿਤੇ ਗਲਤੀ ਨਹੀਂ ਕਰਨਗੇ। ਅਜੇ ਤਾਂ ਤੁਸੀਂ ਲੋਕਾਂ ਦੇ ਦੁੱਖ ਫੋਲ ਕੇ ਵੇਖੋ, ਕਾਂਗਰਸ ਤੇ ਅਕਾਲੀਆਂ ਨੇ ਰਲ ਮਿਲ ਕੇ ਲੋਕਾਂ ਦੇ ਉੱਤੇ ਹਜ਼ਾਰਾਂ ਮੁਕੱਦਮੇ ਝੂਠੇ ਦਰਜ ਕਰਾਏ ਹੋਏ ਨੇ। ਅਕਾਲੀਆਂ ਦੇ ਰਾਜ ਕਾਂਗਰਸੀ, ਕਾਂਗਰਸੀਆਂ ਦੇ ਰਾਜ ਦੇ ਵਿੱਚ ਅਕਾਲੀ। ਬੜੀ ਦੁਨੀਆ, ਜੇ ਤੁਸੀਂ ਲਾਈਨ ਲਾਓ ਨਾ, ਅਕਾਲੀਆਂ ਦੇ ਕੁਚਲੇ ਹੋਏ ਜੇਲ੍ਹਾਂ 'ਚ ਭਰੀਆਂ ਪਈਆਂ ਨੇ, ਕਾਂਗਰਸ ਦੇ ਕੁਚਲਿਆਂ ਦੀਆਂ ਜੇਲ੍ਹਾਂ ਭਰੀਆਂ ਪਈਆਂ ਨੇ। ਇਹ ਸਿਆਸਤਦਾਨਾਂ ਦਾ ਕੀ ਵਿਗੜਿਆ? ਇਹਨਾਂ ਦਾ ਕੁਛ ਨਹੀਂ ਵਿਗੜਿਆ। ਇੱਥੇ ਬੇੜਾ ਗਰਕ ਕੀਤਾ ਤਾਂ ਸਿਆਸਤਦਾਨਾਂ ਨੇ ਪੰਜਾਬ ਦਾ ਕੀਤਾ ਹੈ।
ਫਿਰ ਜਿਹੜੀ ਹੁਣ ਦੀ ਮੌਜੂਦਾ ਸਰਕਾਰ ਹੈ, ਇਹ ਵੀ ਪੁਰਾਣੀ ਲੀਹ ਤੇ ਚੱਲ ਰਹੀ ਹੈ। ਜੋ ਉਹਨੇ ਬਣਾ ਕੇ ਛੱਡਿਆ ਸੀ, ਉਹਨੂੰ ਅੱਗੇ ਚਲਾ ਤਾ, ਨਵੀਆਂ ਬੱਸਾਂ ਹਾਲੇ ਤੱਕ ਨਹੀਂ ਪਈਆਂ, ਤੁਸੀਂ ਕਹਿ ਰਹੇ ਹੋ ਬੱਸ ਚਾਹੀਦੀ ਹੈ।
ਦੇਖੋ, ਜਿਹਦੀ ਕੋਠੀ 'ਚ ਦਾਣੇ, ਉਹਦੇ ਕਮਲੇ ਵੀ ਸਿਆਣੇ। ਜਿਹੜੀ 70 ਸਾਲ ਦੀ ਸਰਕਾਰਾਂ ਰਾਜ ਕਰ ਗਈਆਂ ਨੇ, 35 ਸਾਲ ਦੀਆਂ ਸਰਕਾਰਾਂ ਰਾਜ ਕਰ ਗਈਆਂ ਨੇ, ਬੋਰੀ ਤਾਂ ਕਰ ਗਈਆਂ ਨੇ ਉਹ ਖਾਲੀ। ਉਦੋਂ ਤਾਂ ਲੋਕ ਬੋਲੇ ਕੋਈ ਨਹੀਂ, ਜਦੋਂ ਦੋਵਾਂ ਹੱਥਾਂ ਨਾਲ ਪੰਜਾਬ ਨੂੰ ਲੁੱਟਿਆ, ਕੁੱਟਿਆ ਤੇ ਕਤਲ ਕੀਤਾ। ਤੁਸੀਂ ਆਪ ਸਿਆਣੇ ਹੋ, ਅੱਜ ਦਾ ਜੰਮਾ ਬੱਚਾ ਹੋਇਆ, ਅੱਜ ਜਿਹੜਾ ਜੰਮਿਆ, ਕੱਲ੍ਹ ਨੂੰ BA ਪਾਸ ਕਰ ਜਾਏਗਾ? ਇਹੀ ਉਦਾਹਰਨ ਸਰਕਾਰ ਦੀ ਹੈ। ਆਪਾਂ ਸਰਕਾਰ, ਮੇਰੀ ਸਰਕਾਰ ਨਾਲ ਕੋਈ ਰਿਸ਼ਤੇਦਾਰੀ ਨਹੀਂ, ਮੇਰੀ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ। ਅਸਲੀਅਤ ਇਹ ਹੈ ਵੀ ਜੇ ਆਪਾਂ ਇੱਕ ਕਣਕ ਦਾ ਬੀਜ ਵੀ ਬੀਜਦੇ ਹਾਂ ਪੰਜਾਬ ਵਾਸੀਓ, ਉਹ ਵੀ 3 ਮਹੀਨੇ 'ਚ ਹੁੰਦਾ ਹੈ। ਜੇ ਆਪਾਂ ਕੋਈ ਚੀਜ਼ ਬੀਜਦੇ ਹਾਂ, ਉਹਨੂੰ ਸਮਾਂ ਲੱਗਦਾ ਹੈ। ਇੰਨੇ ਕਾਹਲੇ ਵੀ ਨਹੀਂ ਪੈਣਾ ਚਾਹੀਦਾ। ਮੇਰੀ ਕੋਈ ਸਰਕਾਰ ਦੇ ਨਾਲ ਸਾਂਝ ਨਹੀਂ, ਮੇਰੀ ਕੋਈ ਰਿਸ਼ਤੇਦਾਰੀ ਨਹੀਂ, ਮੈਂ ਕਿਸੇ ਵੀ ਸਰਕਾਰ ਦਾ ਏਜੰਟ ਨਹੀਂ। ਮੈਂ ਇਸ ਕਰਕੇ ਸੱਚ ਬੋਲਦਾ। ਸੱਚ ਇਹੀ ਹੈ ਕਿ ਪਿਛਲੀਆਂ ਸਰਕਾਰਾਂ ਦਾ ਜੋ ਕੁਛ ਕੀਤਾ ਹੋਇਆ ਹੈ, ਇਹ ਸਰਕਾਰ 2 ਦਿਨਾਂ ਦੇ ਵਿੱਚ ਨਹੀਂ ਸਾਫ਼ ਕਰ ਸਕਦੀ। ਲੋਕਾਂ ਨੂੰ ਚਾਹੀਦਾ ਹੈ ਘੱਟੋ ਘੱਟ ਕੁਛ ਟਾਈਮ ਦੇਣ, ਕੁਛ ਵਕਤ ਦੇਣ ਸਰਕਾਰ ਨੂੰ।
2.5 ਸਾਲ ਹੋ ਗਏ।
ਮੈਂ ਮੰਨਦਾ 2.5 ਸਾਲ ਹੋ ਗਏ ਨੇ, ਪਰ ਜਿਹੜਾ 70 ਸਾਲ ਜਿਹੜੇ ਲੋਕ ਰਾਜ ਕਰ ਗਏ ਨੇ, ਉਹਨਾਂ ਦੀ ਇੱਥੇ ਮਸ਼ੀਨਰੀ, ਉਹਨਾਂ ਦੀ ਇੱਥੇ IAS, PCS, ਉਹਨਾਂ ਦਾ ਇੱਥੇ ਸਾਰੇ ਕਾਰੋਬਾਰ ਹੈ ਜਿਹੜਾ, ਉਹ ਅਜੇ ਉਹਨਾਂ ਦੇ ਚੱਲ ਰਿਹਾ। ਇੱਕ ਵਾਰ ਮੈਂ ਸੁਣਿਆ ਸੀ ਉੱਥੇ ਬਰਨਾਲੇ ਕਾਂਗਰਸ ਦੇ ਵਿੱਚ ਹੁੰਦੇ ਸਨ ਜਾਖੜ ਸਾਹਿਬ। ਜਾਖੜ ਸਾਹਿਬ ਨੇ ਰੈਲੀ ਦੇ ਵਿੱਚ ਆਖਿਆ ਸੀ, ਉੱਥੇ ਸੀਗੀ ਬੀਬੀ, ਉਹ ਬੀਬੀ ਦੀ ਰੈਲੀ 'ਚ ਕਿਹਾ, ਰਾਜ ਕਾਂਗਰਸ ਦਾ ਆ ਗਿਆ, ਜ਼ਰੂਰ ਆ ਗਿਆ, ਪਰ ਇੱਥੇ ਕਾਰੋਬਾਰ ਸਾਰਾ ਨੀਲੀਆਂ ਪੱਗਾਂ ਵਾਲਿਆਂ ਦਾ ਹੈ।
ਯਾਨੀ ਕਿ ਉਹ ਪੁਰਾਣਾ ਰਾਜ ਹਲੇ ਵੀ ਚੱਲ ਰਿਹਾ, ਰਾਜ ਜਿਹਦਾ ਮਰਜ਼ੀ ਆ ਗਿਆ।
ਮੈਂ ਤੁਹਾਨੂੰ 100% ਕਹਿਣਾ ਵੀ ਅਜੇ ਵੀ ਰਾਜ ਕਾਂਗਰਸ ਤੇ ਅਕਾਲੀਆਂ ਦਾ ਇੱਥੇ ਚੱਲ ਰਿਹਾ ਹੈ। ਕਦੀ
ਬਾਪੂ ਜੀ ਦੇਖੋ, ਹੁਣ ਅੱਧਾ ਬੱਸ ਅੱਡਾ ਚਲਾਤਾ ਇਹਨਾਂ ਨੇ, ਲੋਕਾਂ ਨੂੰ ਬੱਸਾਂ ਮਿਲਣ ਲੱਗ ਗਈਆਂ, ਪਰ ਅੱਧੇ ਬੱਸ ਅੱਡੇ ਨੂੰ ਤਾਂ ਖੰਡਰ ਕਰਤਾ।
ਇਹਦੇ ਵਿੱਚ ਯੋਗਦਾਨ ਕਿਹਦਾ ਹੈ? ਉਹਨੂੰ ਤਾਂ ਕੋਈ ਪੁੱਛਦਾ ਨਹੀਂ। ਬੱਸਾਂ ਤੇ ਤਾਂ ਇੱਥੇ ਆਉਣੀਆਂ ਨਾ ਜੇ ਸਰਕਾਰ ਬੱਸਾਂ ਪਾਏਗੀ। ਉਂਝ ਹੀ ਆਪਾਂ ਉਹ ਉੱਥੇ ਤੱਕ ਲੈ ਜੀ, ਖੰਡਰ ਤਾਂ ਕਰਕੇ ਗਿਆ ਮਹਾਰਾਜਾ ਪਟਿਆਲਾ, ਉਹਨੂੰ ਤਾਂ ਕੋਈ ਪੁੱਛਦਾ ਨਹੀਂ। ਇਹ ਖੰਡਰ ਨੂੰ ਕਿਵੇਂ ਆਬਾਦ ਕਰਦੇ? ਮੈਂ ਤੁਹਾਨੂੰ ਇੱਕ ਉਦਾਹਰਨ ਦਿੱਤੀ ਹੈ, ਇੱਕ ਦਿਨ ਦੇ ਵਿੱਚ ਬੀਜੀ ਹੋਈ ਕਣਕ 3 ਮਹੀਨੇ ਮੰਗਦੀ ਹੈ। ਇੱਕ ਸਰਕਾਰ ਨੂੰ ਪਿਛਲਾ ਕੂੜਾ ਕਰਕਟ ਸਾਫ਼ ਕਰਨ ਵਾਸਤੇ ਘੱਟੋ ਘੱਟ 10 ਸਾਲ ਚਾਹੀਦੇ ਨੇ। ਮੈਂ ਲੋਕਾਂ ਦੇ ਅੱਗੇ ਹੱਥ ਜੋੜਦਾ, ਸਬਰ ਕਰੋ, ਸਬਰ ਦਾ ਪਿਆਲਾ ਪੀਓ, ਇੱਕਦਮ ਕਾਹਲੀ ਦੇ ਨਾਲ ਕੁਛ ਨਹੀਂ ਹੁੰਦਾ। ਤੁਸੀਂ
ਸੋ ਠੀਕ ਹੈ ਬਾਪੂ ਜੀ, ਤੁਹਾਡੀਆਂ ਭਾਵਨਾਵਾਂ ਨੇ, ਤੁਹਾਨੂੰ ਲੱਗਦਾ ਕਿ ਜਲਦੀ ਨਹੀਂ ਹੋ ਸਕਦਾ, ਲੇਕਿਨ 2.5 ਸਾਲ ਫਿਰ ਵੀ ਬਹੁਤ ਵੱਡਾ ਵਕਫਾ ਹੁੰਦਾ ਹੈ। 2.5 ਸਾਲਾਂ ਦੇ ਵਿੱਚ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚ ਕਿੰਨੇ ਕੁ ਵਾਅਦੇ ਪੂਰੇ ਹੋਏ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਲਹਾਲ ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਬੱਸ ਅੱਡਾ ਸੀਗਾ, ਬੰਦ ਹੋਣ ਤੋਂ ਬਾਅਦ ਪਟਿਆਲਾ ਸ਼ਹਿਰ ਦੀ ਵੱਡੀ ਮੰਗ ਤੇ MLA Ajitpal Kohli ਦੇ ਵੱਲੋਂ ਸੰਸਦ ਦੇ ਵਿੱਚ ਚੱਕਿਆ ਹੋਇਆ ਜਿਹੜਾ ਉਹਨਾਂ ਦਾ ਸਵਾਲ ਸੀਗਾ, ਉਹਨੂੰ ਹੱਲ ਕਰਦੇ ਹੋਏ ਇਹਨੂੰ ਬੱਸ ਅੱਡੇ ਨੂੰ ਸ਼ੁਰੂ ਤਾਂ ਜ਼ਰੂਰ ਕੀਤਾ ਗਿਆ, ਲੇਕਿਨ ਲੋਕਾਂ ਨੂੰ ਉਨੀ ਰਾਹਤ ਨਹੀਂ ਮਿਲੀ ਜਿੰਨੀ ਰਾਹਤ ਦੀ ਉਮੀਦ ਸੀਗੀ। ਹਾਲੇ ਵੀ ਬੱਸ ਅੱਡਾ ਖਾਲਮ ਖਾਲੀ ਪਿਆ ਹੈ, ਇੱਕ ਅੱਧੀ ਇੱਕਾ ਦੁੱਕਾ ਬੱਸ ਦਿਖਦੀ ਹੈ ਤੇ ਲੋਕ ਆਪਣੀਆਂ ਬੱਸਾਂ ਵਾਸਤੇ ਘੰਟੋ ਬੱਧੀ ਇੰਤਜ਼ਾਰ ਕਰਦੇ ਨੇ। ਸੋ ਤੁਸੀਂ ਇਹ ਰਿਪੋਰਟ ਵੇਖੀ, ਇਸ ਰਿਪੋਰਟ ਨੂੰ ਵੇਖ ਕੇ ਪਟਿਆਲਾ ਵਾਸੀਓ ਤੁਸੀਂ ਕੀ ਸਮਝਦੇ ਹੋ, ਇਹ ਜ਼ਰੂਰ ਦੱਸਣਾ। ਇਸੇ ਤਰ੍ਹਾਂ ਵੇਖਦੇ ਰਹੋ Sanjh Vichara di। ਧੰਨਵਾਦ ਜੀ।